ਜਿਉਂਦੀਆਂ ਰਹਿਣ ਉਹ ਅੱਖਾਂ ਜਿਨ੍ਹਾਂ 'ਚ ਸਾਡੇ ਕਿਰਦਾਰ ਅੜਕਦੇ ਆ, ਜਿਨ੍ਹਾਂ ਦੀ ਘਰੇ ਕੁੱਤੇ ਜਿੰਨੀ ਪਹਿਚਾਨ ਨਹੀਂ, ਔਕਾਤਾਂ ਸਾਡੀਆਂ ਪਰਖਦੇ ਆ। ਜਿਉਂਦੀਆਂ ਰਹਿਣ ਉਹ ਅੱਖਾਂ ਜਿਨ੍ਹਾਂ 'ਚ ਸਾਡੇ ਕਿਰਦਾਰ ਅੜਕਦੇ ਆ, ਜਿਨ੍ਹਾਂ ਦੀ ਘਰੇ ਕੁੱਤੇ ਜਿੰਨੀ ਪਹਿਚਾਨ ਨਹੀਂ, ਔਕਾਤਾਂ ਸਾਡੀਆਂ ਪਰਖਦੇ ਆ।
ਆਹਾਹਾਹਾ, ਆਕੜ ਦੇਖੋ ਇਹਦੀ ਕੱਲ ਦੀ ਜੰਮੀ ਦੀ, ਅੰਡੇ ਚੋਂ ਤਾਂ ਨਿਕਲ ਜਾ ਪਹਿਲੇ। ਔਕਾਤਾਂ ਡੜਡੜ, ਪਤਾ ਨੀ ਕੀ ਬੋਲਦੀ ਰਹਿੰਦੀ ਅੱਜ ਕੱਲ ਦੀ ਕੁੜੀਆਂ ਨੂੰ, ਕੀ ਹੋਇਆ ਭੈਣ ਚ। ਅਣਖਾਂ ਵਾਲੀਆਂ ਗੱਲਾਂ ਕਰਨੀਆਂ ਸਿਰਫ ਰੀਲਾਂ ਦੇ ਲਈ, ਅਸਲ ਲਾਈਫ ਦੇ ਵਿੱਚ ਅਣਖ ਨਾਂ ਦਾ ਐੜਾ ਤੱਕ ਨਹੀਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ। ਇਹ ਉਹੀ ਉਹ ਹੈ ਜਿਹੜੀ ਦੋ ਚਾਰ ਦਿਨ ਪਹਿਲਾਂ ਪੋਸਟ ਪਾਉਂਦੀ, ਕਹਿੰਦੀ ਮੈਂ ਫਲਾਣੇ ਫਲਾਣੇ ਮੇਲੇ 'ਚ ਆਨੀ ਆ ਤੇ ਮੈਨੂੰ ਮਿਲਣ ਲਈ ਆ ਜਿਓ। ਆ ਸੁਣੋ।
Hello Insta family, I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਆ ਤੁਹਾਡੀ ਮਨਪ੍ਰੀਤ ਕੌਰ ਤੇ ਮੈਂ ਆ ਰਹੀ ਹੈਗੀ ਹਾਂ ਮੁਕਤਸਰ ਮਾਘੀ ਦੇ ਮੇਲੇ ਦੇ ਵਿੱਚ ਤੇ ਮੈਂ ਆਈ ਹੈਗੀ ਹਾਂ ਇੱਕੀ ਜਨਵਰੀ ਨੂੰ। ਤੇ ਮੈਂ ਲੋਕੇਸ਼ਨ ਦੱਸ ਦੇਣੀ ਆ ਤੁਹਾਨੂੰ ਕਿੱਥੇ ਆਵਾਂਗੀ। ਜਿਹੜੇ ਝੂਲੇ ਹੈਗੇ ਉਹਨਾਂ ਦੇ ਜਿਹੜਾ ਸਾਹਮਣੇ ਗਰਾਊਂਡ ਆ, ਮੈਂ ਉੱਥੇ ਆ ਰਹੀ ਹਾਂ ਜੇ ਨੂੰ। ਤੇ ਮੈਂ ਲੋਕੇਸ਼ਨ ਦੱਸ ਦੇਣੀ ਆ ਤੁਹਾਨੂੰ ਕਿੱਥੇ ਆਵਾਂਗੀ। ਜਿਹੜੇ ਝੂਲੇ ਹੈਗੇ ਉਹਨਾਂ ਦੇ ਜਿਹੜਾ ਸਾਹਮਣੇ ਗਰਾਊਂਡ ਆ, ਮੈਂ ਉੱਥੇ ਆ ਰਹੀ ਹਾਂ। ਜੇ ਕਿਸੇ ਨੇ ਫੋਟੋ ਖਿਚਾਉਣੀ ਹੋਵੇ ਜਾਂ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਜਾਂ ਮੈਨੂੰ ਕਿਸੇ ਨੇ ਮਿਲਣਾ ਹੋਵੇ ਤੇ ਤੁਸੀਂ ਉੱਥੇ ਆ ਕੇ ਮੈਨੂੰ ਮਿਲ ਸਕਦੇ ਆ। ਓਕੇ ਬਾਈ ਨੂੰ। ਤੇ ਮੈਂ ਲੋਕੇਸ਼ਨ ਨੂੰ ਤੇ ਮੈਂ ਲੋਕੇਸ਼ਨ ਦੱਸ
ਵਾਹ ਵਾਹ ਵਾਹ, ਲੋਕੇਸ਼ਨਾਂ ਦੱਸੀਆਂ ਜਾ ਰਹੀਆਂ ਘਰ ਦੀਆਂ ਨੂੰ ਤੁਹਾਡੀਆਂ ਨਾ ਲੋਕੇਸ਼ਨਾਂ ਘਰ ਦੀਆਂ ਧੀਆ, ਤੁਹਾਡੀਆਂ ਲੋਕੇਸ਼ਨਾਂ ਦੱਸਦੀਆਂ ਪਈਆਂ ਦੋ ਚਾਰ ਦਿਨ ਪਹਿਲੇ ਕਿ ਮੈਂ ਫਲਾਣੀ ਫਲਾਣੀ ਜਗ੍ਹਾ ਆ ਰਹੀ ਹਾਂ, ਆ ਜਿਓ ਮਿਲਣ ਮੈਨੂੰ, ਆ ਜਿਓ ਮਿਲ ਲਿਓ, ਸਪੈਸ਼ਲ ਮਿਲ ਲਿਓ, ਫੋਟੋਆਂ ਖਿਚਾ ਲਿਓ ਜਾਂ ਫਿਰ ਮਿਲ ਲਿਓ। ਹੈਂ, ਝੂਲੇ ਦੇ ਪਿੱਛੇ ਜਿਹੜਾ ਗਰਾਊਂਡ ਹੈ ਉੱਥੇ ਆ ਰਹੀ ਹਾਂ। ਵਾਹ ਸ਼ਾਬਾਸ਼ ਕੁੜੀਏ, ਬਹੁਤ ਸੋਹਣੀ ਹਰਕਤ ਹੈ। ਹੈਂ, ਦੇਖਾਂ ਜਰਾ, ਗਈ ਤਾਂ ਹੈ ਮੇਲੇ ਤੇ। ਇਹ ਇਹ ਆ ਰਹੀ।
ਤੁਹਾਡੇ ਲਈ ਬਹੁਤ ਵਧੀਆ ਪੇਜ ਇਹ ਹੈਗੇ ਆ ਵੀਰ ਜੀ, ਇਹ ਬਹੁਤ ਸੋਹਣੀ ਵੀਡੀਓ ਬਣਾਉਂਦੇ ਆ। ਪਲੀਜ਼ ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਜਿਵੇਂ ਤੁਸੀਂ ਮੈਨੂੰ ਕਰਦੇ ਹੋ। ਪਲੀਜ਼ ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ ਤੇ ਆਪਾਂ ਇਹਨਾਂ ਨੂੰ ਸਪੋਰਟ ਕਰੋ ਜਿੰਨੀ ਵੀ ਤੁਹਾਡੇ ਤੋਂ ਹੋ ਸਕਦੀ ਆ। ਭਲਾ ਕਿ ਤੁਸੀਂ ਲਾਈਕ ਲਾਈਕ ਕਰ ਲਿਆ ਕਰੋ, ਭਲਾ ਦੀ ਫੋਲੋ ਨਾ ਕਰੋ, ਤੁਸੀਂ ਲਾਈਕ ਜ਼ਰੂਰ ਕਰਿਆ। ਇਹਨਾਂ ਨੂੰ ਤੁਸੀਂ ਦੇਖੋ, ਇਹਨਾਂ ਦੀ ਵੀਡੀਓ ਬਹੁਤ ਸੋਹਣੀ ਹੈ।
ਆਹਾ ਹਾ ਹਾ, ਭੈਣ ਜੀ ਆਪ ਤਾਂ ਗਰੋ ਕਰਦੇ ਆ। ਲੈ ਉਹ ਚੂਤੀਆ ਲੋਕ ਪਹੁੰਚ ਵੀ ਗਏ ਆ ਕੰਮ ਕਰਨ। ਦੁਰ ਫੱਟੇ ਮੂੰਹ ਤੇਰਾ। ਉਹ ਕੂਸਿਓ, ਉਹ ਕੂਸਿਓ, ਕੁਛ ਤਾਂ ਭੈਣ ਚੋਦ ਸ਼ਰਮ ਕਰ ਲੋ। ਆ ਜਿਹੜੇ ਜਵਾਕੜੀਆਂ ਜਿਹੀ ਜਿਹੜੀ ਨਾਲ ਆ, ਉਹ ਲੈ ਚੱਲ ਜਵਾਕੜੀਆਂ ਦਾ ਸਮਝ ਆਉਂਦਾ ਐਡੀ, ਆ ਜਿਹੜੀ ਮੱਝ ਜਿਹੜੀ ਨਾਲ ਖੜਾਈ ਐ, ਇਹ ਐਡੀ ਮੈਚੁਰ ਜਨਾਨੀ, ਇਹ ਵੀ ਸਾਲੇ ਕਿੱਡੇ ਭੈਣ ਚੋ ਕੂਸੇ ਕਮਲੇ ਹੋਏ ਪਏ ਨੇ। ਔਰ ਆਕੜ ਦੇਖੋ, ਮੈਨੂੰ ਬੜੀ ਖੜਕ ਅ, ਕੀ ਕਹਿੰਦੇ ਆ, ਅੜਕਦੀ ਅੜਕਦੀ ਲੜਕਦੀ ਛੜਕਦੀ, ਪਤਾ ਨੀ ਮੇਰੀ ਗਾਂਗੜ ਜੇ ਖੁਜਲੀ ਹੋ ਰਹੀ ਸੀ ਇਹਦੀ ਬੁੰਡ ਮਾਰਨ ਦੀ। ਕਿਉਂ ਬਾਰ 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 ਰਿਪੀਟ ਮੋਡ ਤੇ, ਜਦ ਕਿ ਮੈਂ ਨਹੀਂ ਇਹਦਾ ਲੱਭਿਆ ਨਾ ਮੈਨੂੰ ਕਿਸੇ ਨੇ ਸ਼ੇਅਰ ਕੀਤਾ, ਰੈਂਡਮਲੀ ਆ ਮੇਰੀ ਫੀਡ ਦੇ ਵਿੱਚ, ਇੰਸਟਾ ਫੀਡ ਦੇ ਵਿੱਚ ਆਈ ਜਾਵੇ, ਸਕਰੋਲ ਕਰਦੇ ਕਰਦੇ ਡੇਲੀ ਸਵੇਰੇ ਸ਼ਾਮ। ਮੈਂ ਕਿਹਾ ਲੱਗਦਾ ਇਹਦਾ ਇਹਦਾ ਅਹ, ਕੀ ਕਹਿੰਦੇ ਆ ਉਧਾਰ, ਇਹਦੀ ਓਪਨਿੰਗ, ਸੀਲ ਓਪਨਿੰਗ ਮੇਰੇ ਹੱਥੋਂ ਹੀ ਹੈ ਰੋਸਟਿੰਗ ਲਾਈਨ ਦੇ ਵਿੱਚ, ਹਨਾ। ਚੱਲ ਭਈਆ ਖੁੱਲ ਗਈ ਤੇਰੀ ਹੁਣ, ਆਕੜ ਨਹੀਂ ਆ ਮੈਂ ਭੈਣ। ਦੇਖਾ ਸਟੋਰੀ ਕਿਹੜੀ ਲਾਈ ਇਹਨੇ, ਦੇਖਾ।
ਜਹਾਨ।
ਸਟੋਰੀਆਂ ਲਾਣੀਆਂ ਗਿਆਨ ਚੋਦਣ ਵਾਲੀਆਂ ਤੇ ਹਰਕਤਾਂ ਕੰਜਰੀਆਂ ਵਾਲੀਆਂ। ਮੈਂ ਤਾਂ ਭਈਆ ਕੰਜਰੀ ਕਹੂੰਗੀ ਬਈ, ਸਿੱਧੀ ਕੋਰੀ ਗੱਲ। ਇਹ ਜਿਹੜੇ ਲੱਛਣ ਹੈ ਨਾ, ਇਹ ਸਿਰਫ ਕੰਜਰੀਆਂ ਵਾਲੇ। ਕੰਜਰੀ ਇਨ ਦਾ ਸੈਂਸ ਨਚਾਰਾਂ ਨੱਚਣ ਵਾਲੀਆਂ ਗਲਤ ਨਹੀਂ ਹੁੰਦੀਆਂ, ਲੇਕਿਨ ਡਿਪੈਂਡ ਕਰਦਾ ਹੈ ਜਿਹੜੀਆਂ ਨੱਚਦੀਆਂ ਵੀ ਹੈ ਨਾ, ਉਹਨਾਂ ਕੋਈ ਵਜ੍ਹਾ ਹੁੰਦੀ ਹੈ। ਵਜ੍ਹਾ ਵਾਏ ਨੱਚਣਾ ਕਿਹਨੂੰ ਪਸੰਦ ਹੈ? ਅਣਜਾਣ ਮਰਦਾਂ ਦੇ ਸਾਹਮਣੇ ਉਹਨਾਂ ਦੀਆਂ ਅਸ਼ਲੀਲ ਇਸ਼ਾਰੇ ਜਾਂ ਹਰਕਤਾਂ ਬਰਦਾਸ਼ਤ ਕਰਨੀਆਂ, ਨੱਚਣਾ ਸਟੇਜ ਤੇ ਜਾਂ ਕਿਤੇ ਵੀ ਨੱਚਣਾ ਮਜਬੂਰੀ ਹੁੰਦੀ ਹੈ, ਦੋ ਰੋਟੀਆਂ ਪਾਲਣੀ ਹੁੰਦੀ ਹੈ। ਇਹਨੂੰ ਕੀ ਮਜਬੂਰੀ ਹੈ? ਇਹਦਾ ਕੀ ਦਿੱਕਤ ਹੈਗੀ ਹੈ? ਵਿਆਹੀ ਹੋਈ ਹੈਗੀ ਹੈ, ਖਸਮ ਹੈਗਾ, ਐਡਾ ਲਾਇਕ ਨਹੀਂ ਤੇਰਾ ਖਸਮ ਕਿ ਦੋ ਰੋਟੀਆਂ ਦੇ ਸਕੇ। ਚਲੋ ਬੁੰਡ ਮਾਰ, ਮੈਨੂੰ ਕੀ ਲੈਣਾ ਦੇਣਾ। ਆਏ ਹਾਏ, ਅੱਖਾਂ ਦੇਖੋ ਕੁੜੀ ਦੇ, ਉਹ ਆਕੜ। ਸ਼ਾਬਾਸ਼ ਸ਼ਾਬਾਸ਼, ਅੱਗੇ ਬੋਲ ਅੱਗੇ।
ਹੋ ਗਿਆ ਕਾਹਤੋਂ ਚੱਕੀ ਫਿਰਦਾ ਗੰਨਾ।
ਤਾਂ ਭੈਣ ਚੋਦ, ਸਾਰਿਆਂ ਦਾ ਦਿਮਾਗ ਫਿਰਿਆ ਪਿਆ ਅੱਜ ਕੱਲ੍ਹ ਦੀਆਂ ਦਾ। ਬੜੇ ਅਫਸੋਸ ਦੀ ਗੱਲ ਹੈ, ਇਸ ਤਰ੍ਹਾਂ ਦੀ ਘਟੀਆ ਹਰਕਤਾਂ ਹੋ ਰਹੀ ਹੈ ਤੇ ਲੋਕੀ ਚੁੱਪ ਬੈਠੇ ਨੇ। ਚੁੱਪ ਵੀ ਕੀ ਬੈਠੇ ਨੇ, ਕਈਆਂ ਨੂੰ ਨਹੀਂ ਪਤਾ, ਲੇਕਿਨ ਫਿਰ ਵੀ ਸੋਚਣ ਵਾਲੀ ਗੱਲ ਹੈ, ਏਡੀ ਖਾਰਬਾਜੀ ਤੁਸੀਂ ਕਿਸੇ ਧਰਮ ਦੇ ਲਈ ਰੱਖਦੇ ਪਏ ਹੋ, sikh dharm ਲਈ ਏਡੀ ਖਾਰਬਾਜੀ। ਕੀ ਵਿਗਾੜਿਆ sikh dharm ਨੇ ਜਾਂ ਕੀ ਮਾੜਾ ਕਰਤਾ ਕਿਸੇ ਦਾ? ਧਰਮ ਨੇ ਕੀ ਮਾੜਾ ਕੀਤਾ? ਉਹ ਜਿਹੜੇ ਲੋਕ ਬੈਠੇ ਹੋਏ, ਬੰਦੇ ਬੈਠੇ, ਉਹ ਨੇ ਮਾੜੇ, ਜਿਨ੍ਹਾਂ ਨੇ ਮਾੜਾ ਮੋਟਾ ਤੁਹਾਡਾ ਕੁਛ ਕਰ ਦਿੱਤਾ ਹੋਣਾ, ਜਿਹਦੀ ਖਾਰਬਾਜੀਆਂ ਤੁਸੀਂ ਕੱਢਦੇ ਪਏ। ਇਹ ਤਾਂ ਕੋਈ ਤਰੀਕਾ ਨਹੀਂ ਹੋਇਆ। ਚਾਹੇ ਇਹ ਪੇਜ ਆ ਟਿਕਟੋਕ ਦੇ ਅਕਾਊਂਟ ਹੈਗਾ, ਮੈਨੂੰ ਨਹੀਂ ਪਤਾ ਭੈਣ ਚੋਦ ਕਿਹੜਾ ਕੁੱਤੀ ਦਾ ਬੱਚਾ ਹੈ ਜਿਹੜਾ ਇਸ ਤਰ੍ਹਾਂ ਦੀ ਗੰਦਗੀ ਫੈਲਾਉਂਦਾ ਪਿਆ। ਇਹ ਤਾਂ ਉਹ ਕਹਾਣੀ ਹੋ ਗਈ ਜਿਹੜੀ ਦੋ so called so and so ਕਰਕੇ ਚੈਨਲ ਦੇ ਵਿੱਚ ਬਕਵਾਸ ਕੀਤੀ ਗਈ ਸੀ, ਧਰਮ ਦਾ ਇਸਤੇਮਾਲ ਕੀਤਾ ਗਿਆ ਸੀਗਾ ਕਿ ਫਲਾਣਾ ਫਲਾਣਾ ਯੇ ਵੋ। ਮਤਲਬ ਇੰਨੇ ਤੁਸੀਂ ਗਿਰ ਚੁੱਕੇ ਹੋ, ਹੱਦ ਹੈ। ਮੈਨੂੰ ਮੈਂ ਸ਼ਾਇਦ ਬਲਰ ਹੀ ਕਰਾਂਗੀ ਕਿਉਂਕਿ ਮੇਰੇ ਕੋਲ ਨਹੀਂ ਇਹ ਚੀਜ਼ ਪਬਲਿਕ 'ਚ ਪਾਈ ਜਾਣੀ, ਪਰ ਫਿਰ ਵੀ ਮੈਂ ਤੁਹਾਨੂੰ ਦੱਸਦਾ, ਬਹੁਤ ਹੀ ਘਟੀਆ ਹਰਕਤਾਂ ਕੀਤੀਆਂ ਗਈਆਂ, ਬਹੁਤ ਜ਼ਿਆਦਾ, ਇੰਨਾ ਕੁ ਜ਼ਿਆਦਾ ਗੰਦੀ ਚੀਜ਼ ਲਿਖੀ ਗਈ ਹੈ ਸਾਡੇ ਗੁਰੂਆਂ ਬਾਰੇ, ਸਾਡੇ ਅਹ, ਕੀ ਕਵਾਂ ਮੈਂ, ਬੜਾ ਮਨ ਦੁਖਦਾ ਹੈ ਲੋਕਾਂ ਦੀ ਸੋਚ ਦੇਖ ਕੇ ਕਿ ਤੁਸੀਂ ਕਿਸੇ ਦੇ ਧਰਮ ਨੂੰ ਏਦਾਂ ਨਿੰਦ ਕੇ ਕੀ ਹਾਸਲ ਕਰ ਲਓਗੇ। ਆ ਜਿੰਨੇ ਵੀ ਕੀਤਾ ਕਿਸੇ ਅਨਦਰ ਧਰਮ ਦੇ ਲੋਕ ਨੇ, ਜਾਂ ਫਿਰ ਰੱਬ ਜਾਣੇ ਕੀ ਕਰਦੇ ਨੇ ਲੋਕੀ, ਐਡੇ ਪਾਗਲ ਹੋਏ ਪਏ ਨੇ ਆਪਣਾ। ਭਾਈ ਯਾਰ ਛੀ, ਏਡੀ ਗੰਦਗੀ, ਤੋਬਾ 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 ਤੋਬਾ, ਰੱਬ ਭਲਾ ਕਰੇ, ਹੇ ਈਸ਼ਵਰ। ਮੈਨੂੰ ਪਲੇ ਕਰਦੇ ਹੋਏ ਵੀ ਨਾ, ਆਵਾਜ਼ ਕਰਦੇ ਹੋਏ ਵੀ ਸ਼ਰਮ ਆ ਰਹੀ ਹੈ ਕਿ ਇੰਨੀ ਗੰਦਗੀ, ਇੰਨੀ ਗੰਦੀ ਚੀਜ਼ ਲਿਖੀ ਹੋਈ ਹੈ। ਦੁਰ ਫਿੱਟੇ ਮੂੰਹ, ਦੁਰ ਫਿੱਟੇ ਮੂੰਹ ਰੱਬ। ਇਹ ਏ ਆਈ ਨਾਲ ਬਣਾਈਆਂ ਗਈਆਂ ਕਿ ਪਤਾ ਨਹੀਂ ਆਪ ਐਕਟ ਕਰਕੇ ਆ ਬਣਿਆ ਵਾ। ਹੱਦ ਹੈ, ਹੱਦ ਹੈ, ਹੱਦ ਹੈ, ਰੱਬ ਰੱਬ ਭਲਾ ਕਰੇ। ਇੰਨੇ ਲੋਕ ਡਿੱਗ ਗਏ ਨੇ, ਇੰਨੀ ਘਟੀਆ ਹਰਕਤ, ਰੱਬਾ ਇਹ ਕਿੱਥੇ ਭੋਗਣਗੇ ਹਰਾਮ ਦੇ ਆ ਜਿਹੜੇ ਇੰਨਾ ਗੰਦ ਪਾ ਰਹੇ ਨੇ। ਦਰ ਲਾਹਨਤ ਹੈ ਐਸੇ ਘਟੀਆ ਲੋਕਾਂ ਤੇ ਜਿਹੜੀ ਐਸੀ ਹਰਕਤਾਂ ਕਰਦੇ ਨੇ। ਇੱਕ ਪਾਸੇ sikh dharm ਦੇ ਬਾਰੇ ਇਹ ਸਭ ਬਕਵਾਸ ਗੱਲਾਂ ਲਿਖੀਆਂ ਜਾ ਰਹੀਆਂ ਨੇ, ਦੂਜੇ ਪਾਸੇ ਹਿੰਦੂ ਧਰਮ ਦੇ ਉੱਤੇ ਵੀ ਇਹੀਓ ਚੀਜ਼ਾਂ ਹੋ ਰਹੀਆਂ, ਤੇ ਤੀਜੇ ਪਾਸੇ ਮੁਸਲਿਮ ਧਰਮ ਬਾਰੇ ਵੀ ਇਹੀਓ। ਆਹ ਚੱਲਦਾ ਕੀ ਪਿਆ ਦੁਨੀਆ ਦੇ ਵਿੱਚ? ਲੋਕੀ ਕਿਉਂ ਧਰਮ ਨੂੰ ਅੱਗੇ ਲੈ ਕੇ ਆ ਰਹੇ ਨੇ? ਬਸ ਆਪਣੀ ਖਾਰਬਾਜੀਆਂ ਕੱਢਣ ਨੂੰ ਕਿ ਧਰਮ ਨੂੰ ਅੱਗੇ ਰੱਖੀਏ ਤਾਂ ਸਾਹਮਣੇ ਵਾਲੇ ਬੰਦੇ ਨੂੰ ਨੀਵਾਂ ਕਰੀਏ ਜਾਂ ਉਹਨੂੰ ਟੌਰਚਰ ਕਰੀਏ, ਜਦਕਿ ਪਤਾ ਹੈ ਹਰ ਇੱਕ ਬੰਦਾ ਆਪਣੇ ਧਰਮ ਦੇ ਲਈ ਸੈਂਸਿਟਿਵ ਹੈਗਾ, ਸੋਚਦਾ ਹੈ, ਕਿਤੇ ਨਾ ਕਿਤੇ ਫੀਲ ਕਰਦਾ ਹੈ।
ਮੰਨਦਾ ਆਪਣੇ ਧਰਮ ਨੂੰ, ਪਰ ਇਹ ਉਹ ਤੁਹਾਡੀ ਇਹਨਾਂ ਨੇ ਤਾਂ ਇਸ ਬੰਦੇ ਨੂੰ ਵੀ ਨਹੀਂ ਬਖਸ਼ਿਆ। ਇਹ ਕੀ ਨਾਮ ਹੈ ਆ, ਕਾਫੀ ਡੌਗਸ ਦੀ ਹੈਲਪ ਵਗੈਰਾ ਕਰਦਾ ਮੁੰਡਾ, I think Harjot ਕੀ ਕਰਕੇ ਨਾਮ ਹੈ। ਬਹੁਤ ਘਟੀਆ ਲੋਕ ਨੇ। ਮੈਂ ਤਾਂ ਬਸ ਬਸ ਬੜਾ ਮਨ ਦੁੱਖ ਰਿਹਾ ਮੇਰਾ, ਮਨ ਹੀ ਨਹੀਂ ਹੈ ਕੁਛ ਕੀ ਕਵਾਂ ਮੈਂ ਇੱਥੇ ਗੱਲ ਹੁਣ। ਹੱਥ ਜੋੜ ਕੇ ਬੇਨਤੀ ਹੈ, ਧਰਮ ਨੂੰ ਨਾ ਲੈ ਕੇ ਆਇਆ ਕਰੋ ਵਿੱਚ। ਜੇ ਲੜਨਾ ਹੈ ਤਾਂ ਸਾਹਮਣੇ ਸਿੱਧੇ ਤੌਰ ਤੇ ਕਿਸੇ ਨੂੰ ਸਾਫ਼ ਕਹਿ ਲਓ, ਮਾਂ ਭੈਣ ਦੀਆਂ ਗਾਲਾਂ ਕੱਢ ਲਓ, ਹੈਂ, ਧਰਮ ਦਾ ਕੀ ਲੈਣਾ ਦੇਣਾ ਵਿੱਚ? ਹੱਦ ਹੈ, ਦੁਰ ਲਾਹਨਤ ਆ ਭੈਣ ਚੋਦ ਐਸੇ ਲੋਕਾਂ ਤੇ।